ਜੀ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਕੈਂਪ ਦਾ ਤੀਸਰਾ ਦਿਨ ਆ ਤੇ ਅੱਜ ਆਓ ਤੁਹਾਨੂੰ ਦਿਖਾਉਣੇ ਆ ਮਹਿਫਲਾਂ ਲੱਗੀਆਂ ਹੋਈਆਂ ਮਾਤਾ ਚਿੰਤਪੁਰਨੀ ਦੀਆਂ। ਦੇਖੋ ਤੁਸੀਂ ਵੀ।
दरबार की, दरबार की, माँ के प्यार की, लो जी सच्ची सरकार की, मेरी मैया की। ਪੰਜ ਨੰਬਰ, ਪੰਜ ਨੰਬਰ। ਵਧਾਈਆਂ ਅੱਜ ਲਾਲਾ ਮਾਂ ਵਧਾਈਆਂ, ਲਾਲਾ ਮਾਂ ਇਹ ਬੱਚਿਆਂ ਨੇ ਖੁਸ਼ੀਆਂ ਮਨਾਈਆਂ, ਲਾਲਾ ਮਾਂ ਵਧਾਈਆਂ, ਵਧਾਈਆਂ ਅੱਜ ਦੇਂਗੇ ਵਧਾਈਆਂ ਦੇਵਨ ਰਾਮ ਦੇ ਆਏ, ਵਧਾਈਆਂ ਦੇਵਨ ਰਾਮ ਦੇ ਆਏ, ਇਹ ਸੀਤਾ ਜੀ ਨੂੰ ਨਾਲ ਲਿਆਏ, ਸੀਤਾ ਜੀ ਨੂੰ ਨਾਲ ਲਿਆਏ, ਬੱਚਿਆਂ ਨੇ ਖੁਸ਼ੀਆਂ ਮਨਾਈਆਂ, ਅੱਜ ਲਾਲਾ ਮਾਂ ਵਧਾਈਆਂ, ਵਧਾਈਆਂ ਦੇਵਨ ਸ਼ੰਕਰ ਆਏ, ਵਧਾਈਆਂ ਦੇਵਨ ਸ਼ੰਕਰ ਆਏ, ਵਧਾਈਆਂ ਦੇਵਨ ਸ਼ੰਕਰ ਆਏ, ਮਹਾਰਾਜ ਜੀ ਨੂੰ ਨਾਲ ਲਿਆਏ।
ਇਹ ਸਾਡੇ ਸੇਵਾਦਾਰ ਆ ਜੀ, ਜਿਹੜੇ ਭਾਂਡਿਆਂ ਦੀ ਸੇਵਾ ਕਰਦੇ ਨੇ ਮੁੰਡੇ। ਤੇ ਚਾਹ ਵਾਲਾ ਬਾਈ ਕੱਲ੍ਹ ਵਾਲਾ ਹੀ ਆ, ਰਾਤ ਵਾਲੀ ਸ਼ਿਫਟ ਦੇ ਵਿੱਚ ਹੋਰ ਚੇਂਜ ਹੋ ਜਾਂਦੇ ਆ। ਹੁਣ ਤੁਹਾਨੂੰ ਦਿਖਾਉਣੇ ਆ ਅੱਗੇ। ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਮਾਤਾ ਦੇ ਭਵਨ ਤੇ, ਤੇ ਇੱਥੇ ਵੀ ਲੋਕ ਕਾਫੀ ਪਹੁੰਚ ਰਹੇ ਨੇ। ਤੇ ਪੂਰੀਆਂ ਗਹਿਮਾ ਗਾਹਮੀ ਆ, ਪੂਰੀ ਰੌਣਕ ਲੱਗੀ ਹੋਈ ਆ ਮਾਤਾ ਦੇ ਦਰਬਾਰ ਤੇ, ਤੇ ਸਾਡੇ ਕੈਂਪ ਤੇ ਵੀ। ਪੈਦਲ ਸੰਗਤ ਕਾਫੀ ਆ ਰਹੀ ਹੈ ਮਾਤਾ ਦੇ ਦਰਬਾਰ ਦੇ ਉੱਤੇ। ਅਸੀਂ ਇਹ ਵੀ ਦੇਖਿਆ ਵੀ ਮੀਂਹ ਪੈਂਦੇ ਦੇ ਵਿੱਚ ਵੀ ਸੰਗਤ ਪੈਦਲ ਮਾਤਾ ਦੇ ਦਰਸ਼ਨਾਂ ਲਈ ਜਾ ਰਹੀ ਆ। ਤੇ ਮੋਟਰਸਾਈਕਲਾਂ ਤੇ ਕਾਰਾਂ ਤੇ ਸੰਗਤ।
ਜੀ, ਦੁਪਹਿਰ ਦਾ ਲੰਗਰ ਲੱਗ ਚੁੱਕਾ ਵਾ। ਇਸ ਤਰ੍ਹਾਂ ਸਾਡੇ ਜਿੰਨੇ ਵੀ ਮਕੈਨਿਕ ਭਰਾ ਆਉਂਦੇ ਆ, ਪਲੇਟਾਂ ਦੇ ਵਿੱਚ ਪਾ ਕੇ ਵਧੀਆ ਤਰੀਕੇ ਲੰਗਰ ਛਕਦੇ ਨੇ। ਹਰ ਇੱਕ ਚੀਜ਼ ਦਾ ਇੱਥੇ ਪੂਰਾ ਪ੍ਰਬੰਧ ਆ, ਅਚਾਰ, ਸਲਾਦ, ਰਾਇਤਾ। ਇਹ ਜੀ ਅੱਜ ਤਾਂ ਖੀਰ ਵੀ ਬਣੀ ਹੋਈ ਆ ਬਦਾਮਾਂ ਵਾਲੀ ਖੀਰ। ਇਹ ਦਮ ਆਲੂ ਆ ਜੀ, ਬਿਲਕੁਲ ਤਾਜੀ ਤਾਜੀ ਰੋਟੀ। ਸਾਡੇ ਜਿਹੜੇ ਗੈਸਟ ਜਾਣੀ ਕਿ ਮਕੈਨਿਕ ਵੀਰ ਭਰਾ ਸਾਡੇ ਆ, ਦੂਰੋਂ ਨੇੜਿਓਂ ਆਏ ਆ, ਉਹਨਾਂ ਨੂੰ ਵਧੀਆ ਤਰੀਕੇ ਇੱਥੇ ਲੰਗਰ ਛਕਾਇਆ ਜਾਂਦਾ ਵਾ, ਪੂਰਾ ਸਫਾਈ ਤੇ ਵਧੀਆ ਤਰੀਕੇ। ਇਹ ਸਾਡੀ ਵੀਡੀਓ ਜੀ ਪਾਰਟਾਂ ਵਿੱਚ ਹੀ ਆਊਗੀ। ਇਹ ਦਸ ਮਿੰਟ ਦਾ ਪਾਰਟ ਆ ਜੀ, ਤੇ ਇਸ ਤੋਂ ਬਾਅਦ ਰਾਤ ਦਾ ਮਾਹੌਲ ਦਿਖਾਵਾਂਗੇ ਤੁਹਾਨੂੰ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਹੋਰ ਸੰਗਤ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ। ਸਾਹਿਬ, ਕੀ ਇਹ ਬਾਲਾਂ ਦੇ?
ਬਾਲਾਂ ਦੀਆਂ ਸੀਟਾਂ ਲਾਈਆਂ ਜਾ ਰਹੀਆਂ ਜੀ।
ਠੀਕ ਆ ਜੀ।
ਆਪਣੇ ਕੋਲ ਇੱਥੇ ਖਰਾਦ ਵਾਲੇ ਮੁੰਡੇ ਹਾਲੇ ਆਏ ਨਹੀਂ ਹੈਗੇ।
ਠੀਕ ਆ ਜੀ।
ਉਹ ਨਾ ਆਉਣ ਕਰਕੇ ਫਿਰ ਆਪਾਂ ਇਹ ਖਰਾਦ ਦੀਆਂ ਜਿਹੜੀਆਂ ਬਾਲਾਂ ਦੀਆਂ ਸੀਟਾਂ ਨੇ ਹੈੱਡ ਦੀਆਂ ਇੱਥੇ ਹੀ ਲਾ ਲਈਆਂ।
ਠੀਕ ਆ ਜੀ। ਇਹ ਬਾਲਾਂ ਦੀਆਂ ਸੀਟਾਂ ਹੁਣ ਡਰਿਲ ਦੇ ਨਾਲ ਫੇਸ ਬਣਾਇਆ ਜਾ ਰਿਹਾ। ਇਹਦੇ ਵੀਰੇ ਕੀ ਪ੍ਰੋਬਲਮ ਆ? ਇਹਦੇ ਵੀ ਬਾਲ ਪੈਂਦੇ ਆ। ਇਹ ਜਿਹੜਾ ਹੈੱਡ ਆ, ਉਹ ਵੀਰਾ ਸਾਡਾ ਕਰ ਰਿਹਾ ਵਾ, ਉਹ ਇਸ ਸਕੂਟਰੀ ਦਾ ਹੈੱਡ ਆ। ਇਹਦੇ ਬਾਲਾਂ ਦੀਆਂ ਸੀਟਾਂ ਲਾ ਰਹੇ ਨੇ ਉਹ। ਇਹ ਮੱਛਰ ਮਾਰਨ ਵਾਲੀ ਮਸ਼ੀਨ ਚਲਾ ਰਹੇ ਆ ਜੀ, ਉਹ 'ਚ ਕੋਈ ਪ੍ਰੋਬਲਮ ਆ ਗਈ। ਤੇ ਹਾਂਜੀ ਪਿੰਦੀ ਜੀ, ਰੋਟੀ ਲੱਗ ਗਈ? ਠੀਕ ਆ ਜੀ। ਇਹ ਸਾਡੇ ਰੋਟੀ ਦਾ ਇੰਚਾਰਜ ਆ ਜੀ ਇਹਨਾਂ ਕੋਲੇ। ਇੱਥੇ ਜੂਠੇ ਬਰਤਨ ਸਾਰੇ ਕਲੀਨ ਕੀਤੇ ਜਾਂਦੇ ਆ ਚੰਗੀ ਤਰ੍ਹਾਂ। ਆਹ ਦੇਖ ਸਕਦੇ ਆ ਤੁਸੀਂ, ਪੂਰੇ ਭਾਂਡੇ ਸਾਫ਼ ਸੁਥਰੇ। ਇਹ ਭੈਣਾਂ ਰੋਟੀਆਂ ਲਾ ਰਹੀਆਂ ਨੇ ਸਾਡੀਆਂ। ਤੇ ਉਹ ਤਕਰੀਬਨ ਰਾਤ ਦੇ ਸੱਤ ਅੱਠ ਵੱਜ ਚੁੱਕੇ ਨੇ।
ਅੱਜ ਸੰਗਤ ਨੂੰ ਜਲੇਬੀਆਂ ਮਿਲਣਗੀਆਂ ਦੇਸੀ ਘਿਓ ਵਾਲੀਆਂ ਖਾਣ ਨੂੰ। ਅੱਜ ਦੇਸੀ ਘਿਓ ਵਾਲੀਆਂ ਜਲੇਬੀਆਂ ਹੈ। ਠੀਕ ਆ। ਥੋੜੇ ਟਾਈਮ ਨੂੰ ਇੱਥੇ ਖਾਣਾ ਲੱਗ ਜੂਗਾ ਜੀ। ਸੜਕ ਤੇ ਸੰਗਤ ਦੀ ਆਵਾਜਾਈ ਉਸੇ ਤਰ੍ਹਾਂ ਹੀ ਰਹਿੰਦੀ ਹੈ ਦਿਨ ਰਾਤ। ਜਿਹੜੇ ਮਾਤਾ ਦੇ ਦਰਸ਼ਨਾਂ ਲਈ ਸੰਗਤ ਆਉਂਦੀ ਜਾਂਦੀ ਰਹਿੰਦੀ ਆ।
ਕੱਲ ਦਸ ਐਮ ਐਮ ਦੀ ਤਾਰ ਲੱਭ ਲਾਂਗੇ ਪੇਟੀ ਛੇ ਐਮ ਐਮ ਦੀ।
ਲੋਕ ਆਪਦੇ ਸ਼ੇਵ ਕਰਾ ਰਹੇ ਨੇ। ਇਹ ਸਾਡਾ ਬਿੱਟੂ ਵੀਰ ਆ।